Ludhiana ਦੇ ਥਾਣਾ ਮਿਹਰਬਾਨ ਅਧੀਨ ਪੈਂਦੇ ਪਿੰਡ ਰੌੜ ਤੋਂ 6 ਸਾਲ ਦੇ ਬੱਚੇ ਨੂੰ ਅਗਵਾ ਕਰਨ ਦੇ ਮਾਮਲੇ ਵਿੱਚ ਸਿਰਫ 36 ਘੰਟਿਆਂ ਦੇ ਵਿੱਚ ਸੁਲਝਾਉਂਦੇ ਹੋਏ ਪੁਲਿਸ ਨੇ ਦੋਸ਼ੀ ਨੌਕਰ ਨੂੰ ਕਾਬੂ ਕਰਨ ਦੇ ਨਾਲ ਬੱਚੇ ਨੂੰ ਸਫਲਤਾਪੂਰਵਕ ਬਰਾਮਦ ਕਰ ਲਿਆ ਹੈ, ਜਿਸ ਨੂੰ ਪ੍ਰੈਸ ਕਾਨਫਰੰਸ ਦੇ ਦੌਰਾਨ ਪੁਲਿਸ ਕਮਿਸ਼ਨਰ ਰਕੇਸ਼ ਕੁਮਾਰ ਅਗਰਵਾਲ ਅਤੇ ਸੀਨੀਅਰ ਅਧਿਕਾਰੀਆਂ ਨੇ ਮਾਪਿਆਂ ਨੂੰ ਸੌਂਪਿਆ। ਇਸ ਦੇ ਨਾਲ ਹੀ ਦੋਸ਼ੀਆਂ ਨੂੰ ਫੜਨ ਦੀ ਘਟਨਾ ਨਾਲ ਜੁੜੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਤੇ ਪਾਉਂਦੇ ਹਾਂ ਇੱਕ ਨਜ਼ਰ ਖਬਰ ਤੇ। ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦੇ ਹੋਏ ਪੁਲਿਸ ਕਮਿਸ਼ਨਰ ਰਕੇਸ਼ ਅਗਰਵਾਲ ਨੇ ਦੱਸਿਆ ਕਿ ਆਰੋਪੀ ਨੌਕਰ ਵਿਜੇ ਨੂੰ ਪਰਿਵਾਰ ਦੇ ਵੱਲੋਂ ਘਰੇਲੂ ਮਦਦ ਦੇ ਲਈ ਮਾਤਰ 10 ਦਿਨ ਪਹਿਲਾਂ ਹੀ ਰੱਖਿਆ ਗਿਆ ਸੀ, ਲੇਕਿਨ ਆਰੋਪੀ ਨੇ ਪਰਿਵਾਰ ਨੂੰ ਆਪਣਾ ਅਸਲੀ ਨਾਮ ਆਕਾਸ਼ ਵਜੋਂ ਨਹੀਂ ਦੱਸਿਆ ਸੀ। ਆਰੋਪੀ 29 ਜੁਲਾਈ ਦੀ ਸ਼ਾਮ ਨੂੰ ਪਰਿਵਾਰ ਦੀ ਐਕਟਿਵਾ ਤੇ ਬੱਚੇ ਨੂੰ ਲੈ ਗਿਆ ਅਤੇ ਕੁਝ ਹੀ ਦੂਰੀ ਤੇ ਐਕਟਿਵਾ ਨੂੰ ਛੱਡ ਗਾਇਬ ਹੋ ਗਿਆ ਸੀ, ਜਿਸ ਤੋਂ ਬਾਅਦ ਆਰੋਪੀ ਦੇ ਵੱਲੋਂ ਜਦੋਂ ਪਰਿਵਾਰ ਤੋਂ ਫਿਰੌਤੀ ਮੰਗੀ ਗਈ ਤਾਂ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਆਰੋਪੀ ਦੀ ਤਲਾਸ਼ ਵਿੱਚ ਵੱਖ-ਵੱਖ ਪੱਧਰ ਤੇ ਟੀਮਾਂ ਦਾ ਗਠਨ ਕੀਤਾ ਅਤੇ ਸਵੇਰੇ ਵੇਲੇ ਪਿੰਡ ਵੱਲੋਂ ਇੱਕ ਟੀਮ ਅਤੇ ਪੁਲਿਸ ਦੇ ਵੱਲੋਂ ਸਤਲੁਜ ਦਰਿਆ ਦੇ ਨੇੜੇ ਛਾਪਾਮਾਰੀ ਦੇ ਦੌਰਾਨ ਬੱਚਾ ਬਰਾਮਦ ਕਰ ਲਿਆ ਗਿਆ, ਜਦਕਿ ਆਰੋਪੀ ਮੌਕੇ ਤੋਂ ਫਰਾਰ ਹੋ ਗਿਆ। ਅਤੇ ਦੱਸ ਦਈਏ ਕਿ ਜਿਸ ਨੂੰ ਪਿੰਡ ਵਾਲਿਆਂ ਨੇ ਕਾਬੂ ਕਰ ਲਿਆ ਸੀ ਅਤੇ ਉਸ ਦੀ ਜੰਮ ਕੇ ਪਿਟਾਈ ਵੀ ਕੀਤੀ, ਜਿਸ ਦਾ ਪੁਲਿਸ ਵੱਲੋਂ ਸਿਵਲ ਹਸਪਤਾਲ ਵਿੱਚ ਪਹਿਲ ਦੇ ਤੌਰ ਤੇ ਇਲਾਜ ਕਰਵਾਇਆ ਗਿਆ। ਉਹਨਾਂ ਨੇ ਖੁਲਾਸਾ ਕੀਤਾ ਕਿ ਆਰੋਪੀ ਯੂਪੀ ਦੇ ਫਤਿਹਪੁਰ ਦਾ ਰਹਿਣ ਵਾਲਾ ਹੈ ਅਤੇ ਉਸ ਦੀ ਜਾਂਚ ਲਗਾਤਾਰ ਜਾਰੀ ਹੈ। ਉੱਥੇ ਹੀ ਬੱਚੇ ਦੀ ਮਾਂ ਨੇ ਬੇਟੇ ਨੂੰ ਵਾਪਸ ਪਾ ਕੇ ਪੁਲਿਸ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹਨਾਂ ਦੀ ਹਿੰਮਤ ਟੁੱਟ ਗਈ ਸੀ, ਪਰ ਪੁਲਿਸ ਨੇ ਕੜੀ ਮਿਹਨਤ ਰੰਗ ਲੈ ਕੇ ਆਈ ਹੈ। ਉੱਥੇ ਹੀ ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਆਰੋਪੀ ਭੱਜਣ ਦੀ ਫਿਰਾਕ ਵਿੱਚ ਸੀ ਅਤੇ ਇਸ ਦੌਰਾਨ ਸਤਲੁਜ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਸੀ, ਲੇਕਿਨ ਉਹਨਾਂ ਲੋਕਾਂ ਨੇ ਆਰੋਪੀ ਨੂੰ ਕਾਬੂ ਕਰ ਲਿਆ।
ਕਰਨ ਤੋਂ ਬਾਅਦ ਇਹਨੇ 10-12 ਘੰਟੇ ਬਾਅਦ ਪਰਿਵਾਰ ਨੂੰ ਕਾਲ ਕਰਕੇ 12 ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਿਸ ਬੇਸ ਤੇ ਅਸੀਂ FIR ਦਰਜ ਕੀਤੀ ਐਂਡ ਇੱਕ ਸਰਚ ਆਪਰੇਸ਼ਨ ਸ਼ੁਰੂ ਕੀਤਾ ਗਿਆ। ਐਂਡ ਸਰਚ ਆਪਰੇਸ਼ਨ ਤੋਂ ਬਾਅਦ ਅਸੀਂ 36 ਘੰਟੇ ਦੀ ਮਿਹਨਤ ਤੋਂ ਬਾਅਦ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਸਰਚ ਆਪਰੇਸ਼ਨ ਤੋਂ ਬਾਅਦ ਇਸ ਨੂੰ ਮੁਲਜ਼ਮ ਨੂੰ ਫੜਨ ਦੇ ਵਿੱਚ ਸਫਲਤਾ ਹਾਸਿਲ ਕੀਤੀ ਤੇ ਬੱਚੇ ਨੂੰ ਅਸੀਂ ਸਫਲਤਾਪੂਰਵਕ ਸਕੁਸ਼ਲ ਬਰਾਮਦ ਕਰ ਲਿਆ ਹੈ ਤੇ ਜਿਹੜਾ ਮੁਲਜ਼ਮ ਹੈ ਉਹ ਫੜਿਆ ਗਿਆ ਹੈ।
ਸਰ, ਇਸ ਤੋਂ ਇਲਾਵਾ ਵੀ ਮੁਲਜ਼ਮ ਉੱਤੇ ਕੋਈ FIR registered?
ਇਹ ਮੁਲਜ਼ਮ ਜਿਹੜਾ ਹੈ ਇਹ ਯੂਪੀ ਦਾ ਰਹਿਣ ਵਾਲਾ ਹੈ ਔਰ ਇਹ ਆਪਣਾ ਫਤਿਹਪੁਰ ਡਿਸਟ੍ਰਿਕਟ ਹੈ, ਉੱਥੇ ਉਹਦਾ ਰਹਿਣ ਵਾਲਾ ਹੈ ਤੇ ਇਹ ਕਾਫੀ ਟਾਈਮ ਤੋਂ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਕੰਮ ਕਰ ਰਿਹਾ ਸੀ ਤੇ ਇਹਦਾ ਅਸੀਂ ਪਿਛੋਕੜ ਪਤਾ ਕੀਤਾ ਹੈ। ਉੱਥੇ ਵੀ ਇਸਨੇ ਜਿਹੜਾ ਪਹਿਲਾਂ ਵੀ ਇਹ ਨੌਕਰੀ ਛੱਡ ਕੇ ਆਇਆ, ਇਸ ਨੂੰ ਕੱਢਿਆ ਗਿਆ ਕਿਉਂਕਿ ਇਹਨਾਂ ਨੇ ਮੋਟਰਸਾਈਕਲ ਵਗੈਰਾ ਚੋਰੀ ਕਰ ਲਈ ਸੀ ਤੇ ਇਹਦਾ ਜਿਹੜਾ ਪਾਸਟ ਹੈ ਉਹ ਬਾਕੀ ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ। ਹਾਲੇ ਇਸ ਨੂੰ ਬਰਾਮਦ ਹੀ ਬੱਚੇ ਨੂੰ ਕੀਤਾ ਗਿਆ ਹੈ ਤੇ ਉਹ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੇ ਤੱਥ ਸਾਹਮਣੇ ਆਉਣਗੇ। ਜਿਹੜਾ ਮੁਲਜ਼ਮ ਹੈ ਉਹਨੇ ਆਪਣਾ ਨਾਂ ਇਹਨਾਂ ਨੂੰ ਪਰਿਵਾਰ ਨੂੰ ਵਿਜੇ ਕੁਮਾਰ ਦੱਸਿਆ ਸੀ, ਇਹਦੇ ਅਸਲ ਨਾਂ ਉਹਦਾ ਆਕਾਸ਼ ਕੁਮਾਰ ਹੈ ਤੇ ਉਹ ਆਪਣੀ ਆਇਡੈਂਟੀਟੀ ਛੁਪਾ ਕੇ ਉਹਦੇ ਮਨ ਦੇ ਵਿੱਚ ਪਹਿਲਾਂ ਹੀ ਸੀ ਕਿ ਕੋਈ ਨਾ ਕੋਈ ਮੈਂ ਇਸ ਤਰੀਕੇ ਦਾ ਕੰਮ ਕਰਨਾ ਹੈ।
ਤੇ ਸਾਡੇ ਘਰੇ ਵੀ ਜਾ ਜਾ ਕੇ ਸਾਨੂੰ ਬਹੁਤ ਇਹਨਾਂ ਨੇ ਹੱਲਾਸ਼ੇਰੀ ਦਿੱਤੀ ਵੀ ਤੁਹਾਡਾ ਬੱਚਾ ਕਿਤੇ ਨਹੀਂ ਜਾਂਦਾ, ਅਸੀਂ ਹਰ ਹੀਲੇ ਤੁਹਾਨੂੰ ਬੱਚਾ ਲੈ ਕੇ ਦੇਵਾਂਗੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਮੈਮ, ਕੋਈ ਪੈਸੇ ਦੀ ਮੰਗ ਕੀਤੀ ਸੀ?
ਨਹੀਂ ਜੀ, ਨਹੀਂ।
ਫਿਰੌਤੀ ਕੋਈ ਮੰਗੀ ਗਈ ਸੀ?
ਉਹਨਾਂ ਨੇ, ਹਾਂਜੀ, ਉਹਨਾਂ ਮੰਗੀ, ਹਾਂਜੀ, 4 ਲੱਖ ਰੁਪਏ ਦੀ ਡਿਮਾਂਡ ਪਾਈ ਆ ਵੀ 4 ਲੱਖ ਰੁਪਈਆ 12 ਵਜੇ ਤੋਂ ਪਹਿਲਾਂ ਪਹਿਲਾਂ ਦੇ ਜਾਓ ਤੇ ਆਪਦਾ ਬੱਚਾ ਲੈ ਜਾਓ, ਨਹੀਂ ਇਹ ਬੱਚੇ ਨੂੰ ਖਤਰਾ ਵਾ।
ਬੱਚਾ ਸਹੀ ਸਲਾਮਤ ਹੈ?
ਹਾਂਜੀ, ਬੱਚਾ
ਉਸ ਤੋਂ ਬਾਅਦ ਜਦੋਂ ਫਿਰੌਤੀ ਦੀ ਕਾਲ ਆਈ ਸੀ, ਤੁਸੀਂ ਨਾਲ ਦੀ ਨਾਲ
ਮੇਰਾ ਨਾਮ ਮੱਖਣ ਸਿੰਘ ਜੀਓ ਜੀ, ਪਿੰਡ ਗੜੀ ਫਾਜ਼ਲ। ਅਸੀਂ ਜਦੋਂ ਸਾਨੂੰ ਪਤਾ ਲੱਗਿਆ ਸੀ ਵੀ ਇਹ ਬੰਦਾ ਮੁੰਡਾ ਚੱਕ ਕੇ ਗਿਆ ਆ, 3-4 ਦਿਨ ਤੋਂ ਅਸੀਂ ਲੱਭਦੇ ਫਿਰਦੇ ਹਾਂ ਪਰਸੋਂ ਦੇ, ਜੇ ਨਹੀਂ ਲੱਭਿਆ ਅਸੀਂ ਪਾਰ ਵੀ ਗੇੜਾ ਮਾਰਿਆ, ਉੱਧਰ ਵੀ ਨਹੀਂ ਲੱਭਿਆ, ਜੰਗਲ ਵਿੱਚ ਸਰਚ ਕੀਤਾ। ਫਿਰ ਅੱਜ ਅਸੀਂ ਆਪਣੀ ਇੱਕ ਮੈਂ ਆਪਣੀ ਫੌਜ ਦੀ ਤਰ੍ਹਾਂ ਟੀਮ ਬਣਾ ਲਈ, ਇੱਕ 12-13 ਮੁੰਡਿਆਂ ਦੀ ਟੀਮ ਬਣਾ ਲਈ। ਫਿਰ ਬਣਾ ਕੇ ਮੈਂ ਲੈ ਕੇ ਚੱਲਿਆ, ਮੈਂ ਕਿਹਾ ਵੀ ਆਪਾਂ ਉੱਥੇ ਅੱਜ ਸਰਚ ਕਰਦੇ ਹਾਂ ਜੰਗਲ ਨੂੰ ਜਾ ਕੇ ਵੀ ਉੱਥੋਂ ਲੋਕੇਸ਼ਨ ਆ ਰਹੀ ਆ। ਅਸੀਂ ਇੱਕ ਸੈਂਡ ਲੰਬੀ ਬਣਾ ਕੇ ਅਸੀਂ ਸਰਚ ਕਰਦੇ ਜਾ ਰਹੇ ਸੀ। ਸਰਚ ਕਰਦੇ ਮੁੰਡਿਆਂ ਨੂੰ ਸਾਰਿਆਂ ਨੂੰ ਸਮਝਾ ਦਿੱਤਾ ਵੀ ਜਿਹਨੂੰ ਕੋਈ ਜਗ੍ਹਾ ਵਿੱਚ ਰਹਿ ਨਾ ਜਾਵੇ ਖਾਲੀ, ਵੀ ਜਿਹੜੀ ਬਿਨਾਂ ਦੇਖੇ ਆਪਾਂ ਲੰਘ ਜਾਈਏ।
ਸੀਗਾ ਪ੍ਰਸ਼ਾਸਨ ਦਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਡਮ ਰੁਪਿੰਦਰ ਕੌਰ ਸਰਾਂ ਜੀ ਇਹਨੂੰ ਸਾਰਾ ਕੇਸ ਨੂੰ ਹੈਂਡਲ ਕਰ ਰਹੇ ਸੀਗੇ, ਮੈਮ SHO Simranjeet Kaur ji, ਪੂਰੀ ਟੀਮ ਜਿਹੜੀ ਅਸੀਂ ਪੂਰੀ ਰਾਤ ਲਗਾਤਾਰ 2 ਰਾਤਾਂ ਤੇ ਪੂਰੇ 2 ਦਿਨ, ਜਿਹੜਾ ਕੱਲ੍ਹ ਦਾ ਦਿਨ ਤੇ ਅੱਜ ਦਾ ਅੱਧਾ ਦਿਨ ਪੂਰਾ ਲੱਗੇ ਰਹੇ ਆ ਤੇ ਵਧੀਆ ਤਰੀਕੇ ਨਾਲ ਜਿਹੜਾ ਕੋਆਪਰੇਟ ਕਰਕੇ ਹੀ ਸਾਰਿਆਂ ਦੇ ਸਹਿਯੋਗ ਨਾਲ ਹੀ ਕੰਮ ਹੋਇਆ ਜੀ।
ਤੇ 3 ਦਿਨਾਂ ਬਾਅਦ ਸਾਨੂੰ ਅੱਜ ਬੱਚਾ ਬਹੁਤ ਸਹੀ ਸਲਾਮਤ, ਬਹੁਤ ਜਾਣੀ ਕਿ ਟੀਮ ਦਾ ਵੀ, ਮੁਲਾਜ਼ਮਾਂ ਦਾ ਵੀ, ਪੁਲਿਸ ਮੁਲਾਜ਼ਮਾਂ ਦਾ ਵੀ, ਸਾਰੇ ਅਫਸਰ ਸਾਹਿਬਾਨਾਂ ਦਾ ਬਹੁਤ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਸਾਨੂੰ, ਜਾਣੀ ਕਿ ਜਿੰਨਾ ਅਸੀਂ ਚਾਹੁੰਦੇ ਸੀ ਉਹ ਤੋਂ ਵੀ ਵੱਧ ਸਹਿਯੋਗ ਮਿਲਿਆ ਸਾਨੂੰ ਜੀ, ਹੱਦ ਤੋਂ ਵੀ ਵੱਧ। ਸਾਡਾ ਭਾਈਚਾਰਾ ਪਿੰਡਾਂ 'ਚੋਂ ਬਹੁਤ ਜ਼ਿਆਦਾ, ਬਹੁਤ ਮਹਾਰਾਜ ਦੀ ਕਿਰਪਾ ਨਾਲ ਜਾਣੀ ਕਿ ਬਹੁਤ ਸਾਡਾ ਸਹਿਯੋਗ ਦਿੱਤਾ ਜੀ। ਅਸੀਂ ਹੈਂਡੀਕੈਪਡ ਸੀਗੇ ਦੋਵੇਂ ਜਾਣੇ ਅਤੇ ਬਹੁਤ ਸਾਡਾ ਜਾਣੀ ਕਿ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸਾਨੂੰ ਨਾ ਸਹਿਯੋਗ ਮਿਲਿਆ। ਸਾਰਾ ਭੈਣ ਭਾਈ, ਪੁਲਿਸ ਮੁਲਾਜ਼ਮ, ਸਾਰੇ ਅਫਸਰ ਸਾਹਿਬਾਨ, ਸਾਰਿਆਂ ਦਾ ਜੀ ਬਹੁਤ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ। ਅਸੀਂ ਇਹ ਕਹਿੰਦੇ ਹਾਂ ਜੀ ਹਰ ਇੱਕ ਨੂੰ ਵੀ ਪਹਿਲੀ ਤਾਂ ਗੱਲ ਆ ਜੀ, ਜਿੱਥੇ ਤੱਕ ਇਹ ਜਾਣੀ ਕਿ ਭਈਆ ਲੋਕ ਜਾਂ ਕੋਈ ਵੀ ਜਾਣੀ ਕਿ ਵੈਸੇ ਤਾਂ ਰੱਖੋ ਹੀ ਨਾ ਜੀ, ਜਿੱਥੇ ਤੱਕ ਸਾਡੀ ਉਮੀਦ ਆ, ਕਿਉਂ ਇੱਦਾਂ ਦੀ ਘਟਨਾ ਕਈ ਹੋਰ ਵੀ ਇਹ ਕਰਕੇ ਆਇਆ ਪਿੱਛੇ, ਬਹੁਤ ਜ਼ਿਆਦਾ ਇਹਨਾਂ ਇੱਦਾਂ ਦੀਆਂ ਘਟਨਾ ਕੀਤੀਆਂ ਵਾ ਜੀ। ਅਤੇ ਬਾਕੀ ਵੈਰੀਫਾਈ ਜਿਹੜਾ ਕਰਾ ਕੇ ਇਹਦਾ ਪ੍ਰੂਫ ਪੱਕਾ ਲੈ ਕੇ ਰੱਖੋ, ਨਹੀਂ ਤਾਂ ਵੈਸੇ ਤਾਂ ਸਾਡੀ ਤਾਂ ਹੱਥ ਬੰਨ੍ਹ ਕੇ ਇਹੀਓ ਬੇਨਤੀ ਆ, ਜਿਹੜੇ ਹਿਸਾਬ ਦੇ ਅੱਜ ਸਾਡੇ ਨਾਲ ਹੋਏ ਆ, ਇਹ ਤਾਂ ਅਫਸਰ ਸਾਹਿਬਾਨ ਜਾਂ ਹੋਰ ਭਾਈਚਾਰਾ ਪਿੰਡਾਂ ਦੇ ਜੋ ਵੀ ਸੱਜਣ ਸੰਬੰਧੀ, ਉਹਨਾਂ ਕਰਕੇ ਮਹਾਰਾਜ ਦੀ ਬਖਸ਼ਿਸ਼ ਕਰਕੇ ਸਾਨੂੰ ਬੱਚਾ ਮਿਲ ਗਿਆ, ਨਹੀਂ ਤਾਂ ਕੋਈ ਉਮੀਦ ਨਹੀਂ ਸੀਗੀ, ਨਾ ਕੋਈ ਚਾਂਸ ਸੀਗਾ ਜੀ।
ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਦੋਸ਼ੀ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਇਸ ਦੌਰਾਨ ਉਸ ਨੇ ਸਤਲੁਜ ਨਦੀ ਦੇ ਵਿੱਚ ਛਾਲ ਮਾਰ ਦਿੱਤੀ, ਪਰੰਤੂ ਉਹਨਾਂ ਨੇ ਦੋਸ਼ੀ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। Ludhiana ਤੋਂ ਕਸ਼ਮੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.